ਤੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ 골ਡ ਦੇ ਵਿੱਚ ਬਣਾਉਣਾ 골ਡ ਹੀ ਸੀਟ ਲਾਉਣੀ ਆ 골ਡ ਹੀ ਆਪਣਾ ਜਿਹੜਾ ਕਿ ਵੈਰੰਟੀ ਲੈਣੀ ਆ ਤੁਸੀਂ 골ਡ ਜ ਬਣਾ ਸਕਦੇ ਆ ਜੇ ਕੋਈ ਕਹਵੇ ਅਸੀਂ ਆਪਣੇ ਬਾਥਰੂਮ ਰੋਜ਼ 골ਡ ਬਣਾ ਤੁਸੀਂ ਰੋਜ਼ 골ਡ ਬਣਾ ਲਓ ਕੋਈ ਕਹਿੰਦਾ ਅਸੀਂ ਬਲੈਕ ਬਣਾਉਣਾ ਤੁਸੀਂ ਬਲੈਕ ਬਣਾ ਲਓ ਸਿਲਵਰ ਬਣਾਉਣਾ ਸਿਲਵਰ ਬਣਾ ਲਓ ਮਾਰਕੀਟ ਤੁਹਾਨੂੰ ਦੇਖੋ 13000 ਤੋਂ ਘੱਟ ਨਹੀਂ ਮਿਲੇਗੀ ਅਸੀਂ 6500 ਰੁਪਏ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ ਰਾਉਂਡ ਮਾਡਲ ਲਲੋ ਦੇਖੋ 5500 ਰੁਪਏ ਦਾ ਵੈਕਿਊਮ ਮਾਡਲ ਦੇਖੋ ਕਿੰਨੇ 10 ਸਾਲ ਦੀ ਗਾਰੰਟੀ ਸਾਰਿਆਂ ਦੀ ਇਹ 블랙 ਐਂਡ ਵਾਈਟ ਕਲਰ ਨਵਾਂ ਆ 골ਡਨ ਕਲਰ ਦੇਖੋ ਕਿੰਨਾ ਸੋਹਣਾ ਆ ਨਵਾਂ ਸੋ ਦੇਖੋ ਜੀ ਆ ਵੀ ਤੁਸੀਂ ਚੈੱਕ ਕਰੋ ਬੈਨਟਰੀ ਕਿੰਨੀ ਸੋਹਣੀ ਆ ਤੁਹਾਡਾ ਛੋਟਾ ਘਰ ਆ ਤੁਹਾਡੇ ਘਰ ਤੇ ਛੋਟਾ ਬਾਥਰੂਮ ਆ ਜੇ ਤੁਹਾਡਾ 2-3 ਮਲੜੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਬਾਗ ਬਣਾਣਾ ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੀਆਂ ਬੈਨਟੀਆਂ ਛੋਟੇ ਸਾਈਜ਼ ਦੇ ਟੇਬਲ ਟੌਪ ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀ ਆ ਰੇਟ ਜੋ ਆ ਚੈਲੰਜ ਕਰਦੇ ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ 50000 ਦਾ ਸਾਡੇ ਕੋਲ ਸਮਾਨ ਲੋ ਔਨ ਡਿਲੀਵਰੀ ਫ੍ਰੀ ਲੱਖ ਰੁਪਏ ਦਾ ਸਮਾਨ ਲੋ ਨਾਲ ਆਰਓ ਫ੍ਰੀ ਨਾਲ ਹੋਮ ਡਿਲੀਵਰੀ 올 ਓਵਰ ਪੰਜਾਬ ਦੇ ਵਿੱਚ ਜੀ ਸਾਡੇ ਕੋ ਫਰਵਰੀ ਦੇ ਚਾਰਜ ਨਹੀਂ 30 ਜੁਲਾਈ ਤੋਂ ਪਹਿਲਾਂ ਪਹਿਲਾਂ ਆਜੋ ਭੱਡੇ ਫਾਇਦੇ ਹੋਣੇ ਆ ਲੱਖਾਂ ਰੁਪਏ ਦਾ ਸਮਾਨ ਹਜ਼ਾਰਾਂ ਰੁਪਏ ਦੇਵਾਂਗੇ ਇੰਗਲੈਂਡ ਚ ਜਾਣਾ ਉਥੇ ਕਿਚਨ ਦੇ ਵਿੱਚ ਲੱਗੇ ਦੇ ਦੇ ਵੀ ਇਹਦਾ ਬਹੁਤ ਸਾਰੇ ਮਲਟੀ ਆਪਸ਼ਨਸ ਹੈ ਪਾਣੀ ਵਾਟਰਫਾਲ ਵਾਲਾ ਸਿੰਕ ਆਇਆ ਨਵਾਂ ਬਹੁਤ ਹੀ ਜ਼ਬਰਦਸਤ ਇਹ ਜੇ ਸਾਬਨ ਲੱਗਦਾ ਐਥੋਂ ਟੂਟੀ ਨਿਕਲਦੀ ਬਾਹਰ ਇਹ ਚ ਵੱਡਾ ਸਾਈ ਵੀ ਮਿਲ ਜੇਗਾ ਐਥੋਂ ਪਾਣੀ ਆਨ ਆਫ ਹੁੰਦਾ ਦੇਖੋ ਕਿੰਨੀ ਪਿਆਰੀ ਟੀ ਆਈ ਇੱਥੋਂ ਛਰਨੇ ਵਾਲਾ ਪਾਣੀ ਆ ਸਿਆਰੋ ਇੱਥੇ ਗਲਾਸ ਧੋਸ ਰਹੇ ਹੋ ਤੁਸੀਂ ਪ੍ਰੈਸ ਕਰਕੇ ਬਹੁਤ ਅੱਛੀ ਕੁਆਲਿਟੀ ਇਹ ਬਲੈਕ ਕਲਰ ਦਾ ਸਾਊਂਡ ਪ੍ਰੂਫ ਹੈ ਕੋਈ ਭਾਂਡੇ ਦੀ ਆਵਾਜ਼ ਨਹੀਂ ਆਏਗੀ ਤੁਮ ਵੈਨਟੀ ਦੇਖੋ ਜਿੱਦਾਂ ਸਾਡੇ ਕੋਲ 32 ਇੰਚੀ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਬਰਾਊਨ ਕਲਰ ਦਾ ਦੇਖੋ ਵੁੱਡਨ ਕਲਰ ਦੇਖੋ ਅੱਜਕੱਲ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁੱਡਨ ਕਲਰ ਦਾ ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਦੇ ਦਾਂਗੇ 32 ਇੰਚੀ ਫੇਚ ਛੋਟਾ ਸਾਈਜ਼ ਲੈ ਲਓ 24 ਇੰਚ ਦਾ ਇਹ ਤੁਹਾਨੂੰ ਅਸੀਂ 4500 ਰੁਪਏ ਦੇਵਾਂਗੇ ਜਿੱਥੇ ਮਰਜ਼ੀ ਰੇਟ ਰਾਈ ਕਰ ਲੋ ਇਹਨਾਂ ਦੇ ਆਹ ਦੇਖੋ ਜੀ ਆ ਨਵੀਂ ਸੀਰੀਜ਼ ਅਸੀਂ ਕੱਢੀ ਆ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਜਿਹੜਾ ਮਰਜ਼ੀ ਇਹਨਾਂ ਜੋ ਪਸੰਦ ਕਰ ਲੋ 8500 ਰੁਪਏ ਦਾ ਵਿਦ ਟੇਬਲ ਟੌਪ ਜਿਹੜਾ ਮਰਜ਼ੀ ਡਿਜ਼ਾਈਨ ਲੈ ਲੋ ਇਹਦੇ ਤੋਂ ਸਾਡੇ ਕੋ ਆ ਵੀ ਬੜੇ ਸੋਹਣੇ ਲੱਗੇ ਆ ਨਾ ਦੇਖੋ ਝਰਨੇ ਵਾਲਾ ਪਾਣੀ ਲੈ ਜੋ ਇਹਦੇ ਵਿੱਚ ਵੀ ਬਲੈਕ ਰੋਜ਼ ਗੋਲ ਟੋਹਫੇ ਆਏ ਤੋਹਫੇ ਨਵੇਂ ਬਿਲਕੁਲ ਮਤਲਬ ਲੇਟੈਸਟ ਮਾਡਲ ਆਏ ਵਾਟਰਫਾਲ ਝਰਨੇ ਵਾਲਾ ਪਾਣੀ ਆਂਦਾ ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਇਹ ਡਸਟਬਿਨ ਸੈੱਟ ਹੈ ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ ਬਰਸ਼ ਹੋਲਡਰ ਹੈ ਦੇਖੋ ਇਹਨੇ ਸੋਹਣੇ ਸੋਹਣੇ ਪੀਸ ਆਏ ਆ ਸਾਨੂੰ ਫੋਨ ਕਰੋ WhatsApp ਨੰਬਰ ਤੇ ਕਾਲਿੰਗ ਕਰੋ ਜਿੱਦਾਂ ਮਰਜੀ ਵੀਡੀਓ ਕਾਲ ਤੇ ਅਸੀਂ ਸਿਲੇਕਟ ਕਰਾ ਲਈਦਾ ਸਾਰਿਆਂ ਨੂੰ ਤੁਸੀਂ ਕੀ ਕਰਨਾ ਪਲੰਬਰ ਕੋ ਸਮਾਨ ਲਖਾਣਾ ਸਿਰਫ ਸਾਨੂੰ WhatsApp ਕਰ ਦੇਣਾ ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ ਤੁਹਾਨੂੰ ਸਹੀ ਲੱਗਦੇ ਪ੍ਰਾਈਸ ਅਸੀਂ ਤੁਹਾਨੂੰ ਸਮਾਨ ਵੀ ਸਿਲੇਕਟ ਕਰਾਵਾਂਗੇ ਸਾਰਾ ਪਲੇ ਟੂ Z ਸਾਰੀ ਇਕਲੀ ਇਕਲੀ ਚੀਜ਼ਾਂ ਨੂੰ ਸਿਲੇਕਟ ਕਰਾਵਾਂਗੇ ਤੁਹਾਡੇ ਦਿੱਤੇ ਐਡਰੈਸ ਤੇ ਏ ਤੇ ਮੰਗ ਇਹ ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ। ਲਓ ਜੀ ਹੁਣ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਧੱਕੇ ਖਾਣ ਦੀ ਲੋੜ ਨਹੀਂ। ਹੁਣ ਤੁਹਾਨੂੰ ਆਪਣੀਆਂ ਲੁੱਟਾਂ ਕਰਾਉਣ ਦੀ ਲੋੜ ਨਹੀਂ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪੰਜਾਬ ਦੇ ਸਭ ਤੋਂ ਵੱਡੇ ਲਗਜ਼ਰੀ ਸ਼ੋਰੂਮ ਗਰਮੀ ਟ੍ਰੇਡਿੰਗ ਕੰਪਨੀ ਦੇ ਜਿੱਥੇ ਤੁਹਾਡੇ ਘਰਾਂ ਦੇ ਬਾਥਰੂਮ, ਤੁਹਾਡੇ ਘਰਾਂ ਦੀਆਂ ਰਸੋਈਆਂ ਸ਼ੀਸ਼ੇ ਵਾਂਗ ਚਮਕਾ ਦੇਾਂਗੇ। ਇੱਥੇ ਬਹੁਤ ਵੱਡੀਆਂ ਆਫਰਾਂ ਲੱਗੀਆਂ। 30 ਜੁਲਾਈ ਤੋਂ ਪਹਿਲਾਂ-ਪਹਿਲਾਂ ਆ ਜਾਓ। 30 ਜੁਲਾਈ ਤੋਂ ਪਹਿਲਾਂ-ਪਹਿਲਾਂ ਆ ਜਾਓ। ਵੱਡੇ ਫਾਇਦੇ ਹੋਣੇ ਆ। ਲੱਖਾਂ ਰੁਪਏ ਦਾ ਸਮਾਨ ਹਜ਼ਾਰ ਰੁਪਏ ਦੇਵਾਂਗੇ ਆਫਰਾਂ ਬਹੁਤ ਤਗੜੀਆਂ ਚੱਲ ਰਹੀਆਂ ਤੁਹਾਨੂੰ ਸਾਰੀ ਵੀਡੀਓ ਦੱਸਾਂਗੇ ਐਦਾਂ ਦਾ ਹੋਟਲ ਆ ਰਿਹਾ ਸਮਾਨ ਤੁਹਾਨੂੰ ਅਸੀਂ ਦਵਾਂਗੇ ਜਿੱਥੇ ਸਿਰਫ 50000 ਰੁਪਏ ਦਾ ਤੁਸੀਂ ਸਮਾਨ ਜੇ ਲੈਨੇ ਹੋ ਤੁਹਾਡੇ ਪੂਰੇ ਪੰਜਾਬ ਚ ਚਾਹੇ ਪਿੰਡ ਸ਼ਹਿਰ ਚ ਹੋਮ ਡਿਲੀਵਰੀ ਤੁਹਾਨੂੰ ਫ੍ਰੀ ਦੇ ਦੇਣੀ ਹੈਗੀ ਆ ਤੁਸੀਂ 40000 ਰੁਪਏ ਦਾ ਸਮਾਨ ਲੈਨੇ ਹੋ ਉਹਦੇ ਵਿੱਚ ਤੁਹਾਡੇ ਘਰ ਦੇ ਦੋ ਬਾਥਰੂਮ ਇੱਕ ਰਸੋਈ ਬਿਲਕੁਲ ਤਿਆਰ ਕਰਕੇ ਦਵਾਂਗੇ ਜਿਹੜਾ ਬਾਥਰੂਮ ਦਾ ਸਮਾਨ ਆ ਜਾਂ ਰਸੋਈ ਦਾ ਸਮਾਨ ਟਾਈਲ ਲੱਗਣ ਤੋਂ ਬਾਅਦ ਵਾਲੀ ਐਸੈਸਰੀ ਤੁਹਾਨੂੰ ਦੇ ਦੇਣੀ ਹੈਗੀ ਆ ਵੀਡੀਓ ਐਂਡ ਤੱਕ ਦੇਖ ਲਿਓ 30 ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਿ ਚਾਹੇ ਤੁਸੀਂ ਪੰਜਾਬ ਚੋਂ ਜੰਮੂ ਕਸ਼ਮੀਰ ਚੋਂ ਹਰਿਆਣਾ ਪ੍ਰਦੇਸ਼ ਚੋਂ ਰਾਜਸਥਾਨ ਚੋਂ ਹਰਿਆਣੇ ਚੋਂ ਦਿੱਲੀ ਚੋਂ ਵੱਡੇ ਫਾਇਦੇ ਕਰਕੇ ਭੇਜਾਂਗੇ ਤੁਸੀਂ ਆਉਣਾ ਗਰਮੀਟ ਟਰੇਡਿੰਗ ਕੰਪਨੀ ਪ੍ਰਤਾਪ ਬਾਗ ਜਲੰਧਰ ਪੂਰੀ ਵੀਡੀਓ ਦੇਖੋ ਸੋ ਭਾਈ ਜੀ ਲੋਕ ਬੜੇ ਖੁਸ਼ ਆ ਲੋਕ ਬੜੇ ਸੈਟੀਸਫਾਈਡ ਆ ਕਹਿੰਦੇ ਵੀ ਅਸੀਂ ਸਾਰਾ ਪੰਜਾਬ ਘੁੰਮੇ ਦਿੱਲੀ ਤੱਕ ਵੀ ਜਾਏ ਆ ਪਰ ਜੋ ਗਰਮੀਟ ਟਰੇਡਿੰਗ ਕੰਪਨੀ ਸਾਨੂੰ ਸਮਾਨ ਦਿੱਤਾ ਜੋ ਪ੍ਰਾਈਸ ਦਿੱਤਾ ਕੋਸ਼ ਬੜੇ ਹੈ ਗਿਆ ਸੋ ਥੈਂਕ ਯੂ ਤੁਹਾਡਾ ਜਿੰਨੇ ਤੁਸੀਂ ਪ੍ਰੋਮਿਸ ਕਰਦੇ ਹੋ ਜੋ ਤੁਸੀਂ ਲੋਕਾਂ ਨਾਲ ਵਾਦਾ ਕਰਦੇ ਹੋ ਕੱਲਾ ਕੱਲਾ ਬੋਲ ਪਗਾ ਦੇਦੇ ਹੋ ਤੁਸੀਂ ਆਪਣਾ ਬਿਲਕੁਲ ਭਾਜੀ ਅਸੀਂ ਹੁਣ ਬਹੁ ਵੈਰਾਈਟੀ ਲੈ ਕੇ ਆਏ ਆਣ ਵਾਲੇ ਟਾਈਮ 'ਚ ਜਲੰਧਰ ਸ਼ਹਿਰ ਚ ਹੀ ਨੰਬਰ 1 ਹੈ ਮਤਲਬ ਵੈਰਾਈਟੀ ਲੈ ਕੇ ਆਏ ਆ ਤੁਸੀਂ ਦੇਖੋ ਵੈਰਾਈਟੀ ਆ ਦੇਖੋ ਸਿਲਵਰ ਕਲਰ ਅਵੇਲੇਬਲ ਹੈ ਬਲੈਕ ਕਲਰ ਵੀ ਆਂਦਾ ਆਪਣੇ ਕੋ ਜੈਗੂਆਰ ਦਾ ਰੋਜ਼ ਗੋਲਡ ਬੋਲ ਸਾਰੀ ਰੇਂਜ ਹੈਗੀ ਆਪਣੇ ਕੋ ਹਮ 10ਾਂ ਦੀ ਗਾਰੰਟੀ ਸਾਰੇ ਪ੍ਰੋਡਕਟ ਦੀ ਜਿੰਦਾ ਹੁਣ ਸੀਟਾਂ ਦੇ ਲਓ 1 ਪੀ ਸੀਟ ਤੁਹਾਡੇ ਕੋਲ ਸ਼ੁਰੂ ਹੋ ਜਾਂਦੀ ਦੇਖੋ 3500 ਰੁਪਏ ਤੋਂ 10 ਸਾਲ ਦੀ ਗਾਰੰਟੀ ਮਾਰਕੀਟ ਦੇ ਅਨੁਸਾਰ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ। ਇਹ ਆ ਦੇਖੋ ਇਹ ਮਾਡਲ ਸੈਕੰਡ ਮਾਡਲ ਪੈਂਦਾ 4000 ਦਾ। ਇਹ ਤੁਹਾਨੂੰ 8000 ਤੋਂ ਘੱਟ ਨਹੀਂ ਮਿਲੇਗਾ ਮਾਰਕੀਟ। ਇਹ ਮਿਲਦਾ 4500 ਰੁਪਏ ਦਾ। ਦੇਖੋ ਇਹ ਤਾਂ 9000 ਤੋਂ ਘੱਟ ਨਹੀਂ ਮਿਲੇਗਾ। ਵਾਸ਼ ਮਸ਼ੀਨ ਮਿਲੇਗਾ ਤੁਹਾਨੂੰ 1600 ਰੁਪਏ ਦਾ ਸਕੁਅਰ। ਦੇਖੋ ਕਿੰਨਾ ਸੋਹਣਾ ਮਾਡਲ ਹੈ। ਉਸ ਤੋਂ ਬਾਅਦ ਜੈਟ ਵਾਲੀ ਸੀਟ ਆ ਜਾਂਦੀ ਦੇਖੋ ਇਨ ਬਿਲਟ ਜੈਟ। 5000 ਰੁਪਏ ਵਿਦ ਜੈਟ ਦੇਖੋ। ਇਹ ਜੈਟ ਦੇ ਨਾਲ ਤੁਹਾਨੂੰ ਮਾਰਕੀਟ 10000 ਤੋਂ ਘੱਟ ਨਹੀਂ ਮਿਲੇਗੀ ਤੁਹਾਨੂੰ। ਇਹ ਮਾਡਲ ਪਏ ਇਹ ਵੀ 4500 ਛੋਟਾ ਵਾਸ਼ਬੈਨ ਮਿਲ ਜੇਗਾ ਜੈਗਵਰ ਦੀ ਦੇਖੋ ਟੂਟੀਆਂ ਸਾਰੀਆਂ ਰੇਂਜ ਹੈਗੀਆਂ ਬੜੋ ਗੱਡੀ ਥੋੜੀਆਂ ਸਿਲਵਰ ਰੇਂਜ ਸਾਰੀ ਮਿਲ ਜੇਗੀ ਵਾਲ ਮਾਉਂਟ ਮਿਲ ਜਾਣਗੇ ਡੁਬਟਰ ਉੱਪਰ ਸ਼ਾਵਰ ਦੇ ਸਾਰੇ ਸਾਈ ਅਵੇਲੇਬਲ ਆ ਬਾਸ ਐਸੈਸਰੀ ਅਵੇਲੇਬਲ ਆ ਵਾਸ਼ਬੈਨ ਸਕੁਅਰ ਦੇਖੋ 1600 ਦੀ ਰੇਂਜ ਚ ਉਤੋਂ ਬਾਅਦ ਆਂਦੀ ਜੀ ਵੈਕਿਊਮ ਸੀਟ ਦੇਖੋ ਮਾਰਕੀਟ ਤੁਹਾਨੂੰ ਦੇਖੋ 13000 ਤੋਂ ਘੱਟ ਨਹੀਂ ਮਿਲੇਗੀ ਅਸੀਂ 6500 ਰੁਪਏ ਹੀ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ ਰਾਉਂਡ ਮਾਡਲ ਲਲੋ ਦੇਖੋ 5500 ਰੁਪਏ ਦਾ ਵੈਕਿਊਮ ਮਾਡਲ ਦੇਖੋ ਕਿ ਇਹ 블랙 ਐਨਵਾਈਟ ਕਲਰ ਨਵਾਂ ਆਇਆ 골ਡਨ ਕਲਰ ਦੇਖੋ ਕਿੰਨਾ ਸੋਹਣਾ ਆਇਆ ਨਵਾਂ 골ਡਨ ਦੇ ਨਾਲ ਤੁਸੀਂ ਟੂਟੀਆਂ 골ਡਨ ਲੈ ਲੋ ਸਾਡੇ ਕੋਲ ਦੋਸ 골ਡ ਵੀ ਲੈ ਸਕਦੇ ਹੋ ਦੇਖੋ ਸਾਰੀ ਰੇਂਜ ਅਵੇਲੇਬਲ ਹੈ ओरिएंट की उडी देखो 850 ਰੁਪਏ ਦੀ 10 ਸਾਲ ਦੀ ਗਾਰੰਟੀ ਹੈ ਇਹ 650 ਦਾ ਮਿਲਦਾ ਛੋਟਾ ਮਾਡਲ ਸਾਰਿਆਂ ਦੀ 10 ਸਾਲ ਦੀ ਗਾਰੰਟੀ ਦੇਖੋ ਉਸ ਵਾਰ ਸੀਟ ਤੁਹਾਨੂੰ 블랙 ਕਲਰ ਦੀ ਵੀ ਮਿਲ ਜੇਗੀ ਦੇਖੋ ਪਿਓਰ ਬਲੈਕ ਦੇਖੋ 10 ਸਾਲ ਦੀ ਗਾਰੰਟੀ ਦੀ ਇਹ ਤੁਹਾਨੂੰ ਪਈਗੀ 10500 ਰੁਪਏ ਦੀ ਵਨ ਪੀ ਸੀਟ ਹਮ ਚਾਕਲੇਟ ਕਲਰ ਮਿਲ ਜੇਗਾ ਇਹਦੇ ਸਾਰਿਆਂ ਦੀ 10 ਸਾਲ ਦੀ ਗਾਰੰਟੀ ਹੈ ਇਤੋਂ ਬਾਅਦ ਦੇਖੋ ਜੈਟ ਇਨ ਬਿਲਟ ਵਿੱਚ ਜੈਟ ਲੱਗਾ 5500 ਰੁਪਏ ਦੇਵਾਂਗੇ ਮਾਰਕੀਟ ਤੁਹਾਨੂੰ 11000 ਤੋਂ ਘੱਟ ਨਹੀਂ ਮਿਲੇਗੀ ਸਕੂਅਰ ਮਾਡਲ ਲੈ ਲੋ 6500 ਰੁਪਏ ਦਾ 10 ਸਾਲ ਦੀ ਗਾਰੰਟੀ ਸਾਰਿਆਂ ਦੀ ਉਸ ਤੋਂ ਬਾਅਦ ਦੇਖੋ ਸੀਟ ਸੋ ਭਾਈ ਜੀ ਆ ਵੀ ਮੈਨੂੰ ਦੱਸੋ ਆ ਸੀਟਾਂ ਨਾ ਹਨਾ ਖਾਸ ਤੌਰ ਤੇ ਥਾਈਲੈਂਡ ਦੇ ਵਿੱਚ ਦੇਖਿਆ ਦੁਬਈ ਦੇ ਵਿੱਚ ਦੇਖਿਆ ਨਾ ਜਿਹੜੇ ਵੱਡੇ ਵੱਡੇ ਮੋਲਕ ਆ ਇਹਨਾਂ ਬਾਰੇ ਵੀ ਦੱਸ ਦਿਓ ਨਾ ਬਿਲਕੁਲ ਭਾਈ ਜੀ ਦੇਖੋ ਇਨ ਬਿਲਟ ਵਾਲ ਹੈਂਗ ਸੀਟ ਹੈ ਜੈਟ ਵਾਲੀ ਇਹ ਲੇਡੀਜ਼ ਵਾਸਤੇ ਸੀਟ ਹੁੰਦੀ ਵੇਲ ਭਾ ਇੰਗਲਿਸ਼ ਸੀਟ ਸਾਰੀਆਂ ਅਵੇਲੇਬਲ ਆਪਣੇ ਕੋਲ ਬੋਲ ਲੈਂਗਵਾਜ ਵਿਸ਼ੇ ਕੰਦਰਾ ਟੰਗੀ ਜੰਦੇ ਵਾਸ਼ਮੇ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਹੈ ਜਿੱਦਾਂ ਕਿ ਦੇਖੋ ਵਾਲ ਐਂਡ ਸੀਟ ਆਈ ਹੈ ਕੰਦਰਾ ਲੱਗਦੀ ਦੇਖੋ 10 ਸਾਲ ਦੀ ਗਾਰੰਟੀ 4500 ਰੁਪਏ ਹੀ ਦੇਵਾਂਗੇ ਤੁਹਾਨੂੰ ਤੋਂ ਆ ਜੈਗਵਾਰ ਚ ਦੇਖੋ ਬਹੁਤ ਸੋਹਣੇ ਸੋਹਣੇ ਮਾਡਲ ਹੈ ਜੈਗਵਾਰ ਕੰਪਨੀ ਦੇ ਦੇਵਾਂਗੇ ਤੁਹਾਨੂੰ ਦੇਖੋ ਅੱਜ ਸਕੁਅਰ ਮਾਡਲ ਵੀ ਅਵੇਲੇਬਲ ਹੈ ਫਿਰ ਇੱਕ ਰਾਉਂਡ ਸੀਟ ਆਈ ਹੈ 4000 ਰੁਪਏ ਦੀ ਮਿਲਦੀ ਦੇਖੋ ਮਾਰਕੀਟ ਤੁਹਾਨੂੰ 8000 ਤੋਂ ਘੱਟ ਨਹੀਂ ਪਏਗੀ ਇਹਨਾਂ ਆਈਵਰੀ ਕਲਰ ਅਵੇਲੇਬਲ ਹੈ ਬਲੈਕ ਕਲਰ ਵੀ ਮਿਲ ਜੇਗਾ ਫੌਲ ਐਂਡ ਸੀਟ ਦੇ ਵਿੱਚ ਚਾਕਲੇਟ ਕਲਰ ਵੀ ਅਵੇ ਉਸ ਵਾਰ ਦੇਖੋ ਜੀ ਸੈਰਾ ਕੰਪਨੀ ਦੀ ਵੀ ਸੀਟ ਮਿਲ ਜੇਗੀ 10 ਸਾਲ ਦੀ ਗਾਰੰਟੀ ਹੈ ਦੇਖੋ ਜਿਹਨੂੰ ਵਧੀਆ-ਵਧੀਆ ਬ੍ਰਾਂਡ ਸਾਡੇ ਕੋਲ ਸਾਰੇ ਅਵੇਲੇਬਲ ਨੇ ਸੈਰਾ ਦੀ ਕਰਾਉਨ ਮਾਡਲ ਵੀ ਆਂਦਾ ਦੇਖੋ ਜੈਗਵਾਰ ਦਾ ਵੀ ਮਿਲ ਜੇਗਾ 10 ਸਾਲ ਦੀ ਗਾਰੰਟੀ ਹਿੰਦਵੇਰ ਦਾ ਵੈਕਿਊਮ ਮਾਡਲ ਹੈ ਦੇਖੋ ਕਿੰਨੇ ਸੋਹਣੇ-ਸੋਹਣੇ ਮਾਡਲ ਆਏ ਆ ਸਕੇਅਰ ਮਾਡਲ ਵੀ ਅਵੇਲੇਬਲ ਹੈ ਤੇ ਦੇਖੋ ਵੈਨਟੀਆਂ ਦੀ ਵੈਰਾਈਟੀ ਬਹੁਤ ਆਪਣੇ ਕੋ 32 ਇੰਚ ਤੁਹਾਨੂੰ ਅਸੀਂ 5500 ਰੁਪਏ ਦੇਵਾਂਗੇ ਮਾਰਕੀਟ 11000 ਤੋਂ ਘੱਟ ਨਹੀਂ ਮਿਲੇਗੀ ਜਿੱਦਰਾਜ ਵੀ ਲੱਗੇ ਵਿੱਚ ਤੇ ਦੇਖੋ ਇਹਨਾਂ ਐਕਸੈਸਰੀ ਵੀ ਅਵੇਲੇਬਲ ਸੋ ਦੇਖੋ ਇਹ ਸਭ ਤੋਂ ਵਧੀਆ ਗੱਲ ਕੀ ਆ ਆ ਦੇਖੋ ਜਿਹੜੇ ਸ਼ਕੀਨ ਮੁੰਡੇ ਆ ਨਾ ਜਿਹੜੇ ਸਭ ਤੋਂ ਸ਼ਕੀਨ ਕਸਟਮਰ ਆ ਉਹਨਾਂ ਦੀ ਪਸੰਦੀ ਜੀ ਜੈਗੂਅਰ ਵੱਡੇ ਬ੍ਰਾਂਡ ਹੈ ਗਿਆ ਸੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ 골ਡ ਦੇ ਵਿੱਚ ਹੋਣਾ 골ਡ ਹੀ ਸੀਟ ਲੈਣੀ ਆ 골ਡ ਹੀ ਆਪਣਾ ਜਿਹੜਾ ਕਿ ਵੈਰੰਟੀ ਲੈਣੀ ਆ ਤੁਸੀਂ 골ਡ ਚ ਬਣਾ ਸਕਦੇ ਆ ਜੇ ਕੋਈ ਕਹਵੇ ਅਸੀਂ ਆਪਣੇ ਬਾਥਰੂਮ ਰੋਜ਼ 골ਡ ਬਣਾ ਤੁਸੀਂ ਰੋਜ਼ 골ਡ ਬਣਾ ਲਓ ਕੋਈ ਕਹੇ ਅਸੀਂ ਬਲੈਕ ਬਣਾਉਣਾ ਤੁਸੀਂ ਬਲੈਕ ਬਣਾ ਲਓ ਸਿਲਵਰ ਬਣਾਉਣਾ ਸਿਲਵਰ ਬਣਾ ਲਓ ਦੇਖੋ ਜੀ ਸਵਾਦ ਤੁਹਾਨੂੰ ਅਸੀਂ ਦੇਣਾ ਸਾਰਾ ਫਾਈਵ ਸਟਾਰ ਟੱਚ ਚ ਪਰ ਪੈਸੇ ਤੁਹਾਡੇ ਤੋਂ ਬਹੁਤ ਘੱਟ ਲੈਣੇ ਆ 10 ਜੁਲਾਈ ਤੱਕ ਬਹੁਤ ਵੱਡੀ ਸੇਲ ਲੱਗੀ ਆ ਸਟਾਕ ਸਾਰਾ ਕਲੀਅਰ ਕਰ ਦੇਣਾ ਜਿਹੜਾ ਪਹਿਲਾਂ ਆ ਗਿਆ ਉਹਦੇ ਵੱਡੇ ਫਾਇਦੇ ਕਰਨੇ ਆ ਭਾਈ ਜੀ ਤੁਸੀਂ ਇੱਕ ਆਫਰ ਲਾਈ ਸੀ ਵੀ ਹੋਮ ਡਿਲੀਵਰੀ ਫ੍ਰੀ ਕਿਨਾਂ ਨੂੰ ਹੋਮ ਡਿਲੀਵਰੀ ਫ੍ਰੀ ਆ ਭਾਈ ਜੀ ਦੇਖੋ 50000 ਦਾ ਸਾਡੇ ਕੋਲ ਸਮਾਨ ਲਓ ਹੋਮ ਡਿਲੀਵਰੀ ਫ੍ਰੀ ਲੱਖ ਰੁਪਏ ਦਾ ਸਮਾਨ ਲਓ ਨਾਲ ਆਰਓ ਫ੍ਰੀ ਨਾਲ ਹੋਮ ਡਿਲੀਵਰੀ 올 ਓਵਰ ਪੰਜਾਬ ਦੇ ਵਿੱਚ ਉਹ ਤੁਹਾਡੇ ਕੋਲ ਰਿਵਰੀ ਦੇ ਚਾਰਜ ਨਹੀਂ ਲੱਤੇ ਜਾਣਗੇ ਜੇ ਕਿਸੇ ਨੇ ਦੋ ਬਾਥਰੂਮ ਬਣਾਉਣੇ ਇੱਕ ਕਿਚਨ ਤਿਆਰ ਕਰਾਉਣੀ ਉਹਦੀ ਵੀ ਆਫਰ ਭਾਈ ਜੀ ਦੋ ਬਾਥਰੂਮ ਇੱਕ ਕਿਚਨ ਚੱਲੀ ਅੱਜ ਤਿਆਰ ਕਰਕੇ ਦਵਾਂਗੇ ਆਪਾਂ ਟਾਈਲ ਤੱਕ ਫਿਟਿੰਗ ਤੁਸੀਂ ਕਰਾਣੀ ਉਤਤ 40 ਅੱਜ ਤੁਹਾਨੂੰ ਸਾਰੀ ਟੂਟੀਆਂ ਵਗੈਰਾ ਕਿਚਨ ਸਿੰਕਵਾਸ਼ਬੇਸ਼ਨ 1 ਵੀ ਸੀਟ ਦਵਾਂਗੇ ਨਾਲ ਵਧੀਆ ਦੇਖੋ ਇਹ ਆਫਰ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਆ 10 ਜੁਲਾਈ ਤੋਂ ਪਹਿਲਾਂ ਆ ਜਿਓ ਸਾਮਾਨ ਵੀ ਸਸਤਾ ਦਵਾਂਗੇ 50000 ਫਿਰ ਸ਼ੋਪਿੰਗ ਕਰ ਲਓ ਹੋਮ ਡਿਲੀਵਰੀ ਪੂਰੇ ਪੰਜਾਬ ਚ ਫਰੀ ਦਵਾਂਗੇ ਘਰੋਂ ਸਿਰਫ ਤੁਸੀਂ 40000 ਰੁਪਏ ਲੈ ਕੇ ਆਓ 40000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਬਣਾ ਦੇਾਂਗੇ ਇੱਕ ਕਿਚਨ ਤਿਆਰ ਕਰਾ ਦੇਾਂਗੇ ਟਾਈਲਾਂ ਤੱਕ ਤੁਸੀਂ ਆਪਣਾ ਕੰਮ ਕਰ ਲਓ ਉਦੋਂ ਉੱਪਰ ਦਾ ਜਿਹੜਾ ਸਾਰਾ ਸਾਮਾਨ ਆਪਾਂ ਤੁਹਾਨੂੰ ਦੇ ਦੇਾਂਗੇ ਵੈਨਿਟੀ ਦੇਖੋ ਜਿੱਦਾਂ ਸਾਡੇ ਕੋਲ 32 ਇੰਚ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਬਰਾਊਨ ਕਲਰ ਦਾ ਦੇਖੋ ਵੁੱਡਨ ਕਲਰ ਦੇਖੋ ਆਈਕਲ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁੱਡਨ ਕਲਰ ਦਾ ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਹੀ ਦੇ ਦਾਂਗੇ 32 ਇੰਚੀ ਇਹ ਦੇਖੋ ਛੋਟਾ ਸਾਈਜ਼ ਵੀ ਮਿਲਦਾ ਜਿਹਦੇ ਕੋਲ ਜਗ੍ਹਾ ਘੱਟ ਹੈ 16 ਇੰਚੀ ਇਹ ਵੀ ਮਿਲ ਜੇਗਾ ਫਿਰ ਛੋਟਾ ਸਾਈਜ਼ ਲੈ ਲੋ 24 ਇੰਚ ਦਾ ਇਹ ਤੁਹਾਨੂੰ ਅਸੀਂ 4500 ਰੁਪਏ ਹੀ ਦੇਵਾਂਗੇ ਜਿੱਥੇ ਮਰਜ਼ੀ ਰੇਟ ਰਾਈ ਕਰ ਲੋ ਇਹਨਾਂ ਦੇ ਬੈਸਟ ਆਫਰ ਅਸੀਂ ਕੱਢੇ ਹੋਏ ਆ ਆ ਦੇਖੋ ਕਿੰਨੇ ਸੋਹਣੇ ਕਲਰ ਆਏ ਆ ਕਿਸੇ ਨੇ ਟੇਬਲ ਟੌਪ ਦੇ ਨਾਲ ਲੈਣੀ ਹੈ ਅਸੀਂ 1 ਕਿਸਨੇ ਆ ਦੇਖੋ 16 ਇੰਚ ਹੀ ਲੈਣਾ ਐ ਵੀ ਅਵੇਲੇਬਲ ਐ ਸੋ ਦੇਖੋ ਜੀ ਆ ਵੀ ਤੁਸੀਂ ਚੈੱਕ ਕਰੋ ਬੈਨਿਟਰੀ ਕਿੰਨੀ ਸੋਹਣੀ ਆ ਤੁਹਾਡਾ ਛੋਟਾ ਘਰ ਆ ਰਿਹਾ ਤੁਹਾਡੇ ਘਰ ਚ ਛੋਟਾ ਬਾਥਰੂਮ ਆ ਜੇ ਤੁਹਾਡਾ 2-3 ਮੜਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਕੋਟ ਲੰਬਾ ਬਣਾਣਾ ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੇ ਬੈਨਿਟੀਆਂ ਛੋਟੇ ਸਾਈਜ਼ ਦੇ ਟੇਬਲ ਟੌਪ ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀ ਆ ਰੇਟ ਜੋ ਆ ਚੈਲੰਜ ਕਰਦੇ ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ ਆ ਵੀ ਭਾਈ ਜੀ ਦੱਸੋ ਵੀ ਕੀ ਕੀ ਇਹਦੇ ਵਿੱਚ ਸੋਹਣੀ ਭਾਜੀ ਦੇਖੋ ਬੈਨਿਟਰੀ ਅਸੀਂ ਟੇਬਲ ਟੌਪ ਦੇ ਨਾਲ ਲਾਈ ਆ ਤੁਸੀਂ ਵਾਸ਼ਬੇਸ਼ਨ ਜਿਹੜਾ ਮਰਜ਼ੀ ਲਾ ਸਕਦੇ ਐ ਤੋਂ ਜਿਹੜਾ ਅਰੇ ਕੋ ਕਿੰਨੇ ਮਾਡਲ ਸਾਡੇ ਕੋ 3-400 ਮਾਡਲ ਸਾਡੇ ਕੋ ਅਵੇਲੇਬਲ ਆ ਤੁਸੀਂ ਜਿਹੜਾ ਮਰਜ਼ੀ ਵਾਸ਼ਮਿਨ ਚੱਕ ਕੇ ਇੱਥੇ ਰੱਖ ਸਕਦੇ ਹੋ ਦੇਖੋ ਕਿੰਨੇ ਸੋਹਣੇ ਲੱਗਦੇ 골ਡਨ ਦੇ ਨਾਲ ਫਿਰ ਇਹਦੇ ਚ ਵੱਡਾ ਸਾਈਜ਼ ਵੀ ਅਵੇਲੇਬਲ ਹੈ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਸਾਰੇ ਹੀ ਆਪਣੇ ਕੋ ਮਿਲ ਜਾਣਗੇ ਬਲੂ ਆ ਦੇਖੋ ਕਿੰਨਾ ਸੋਹਣਾ ਬਲੂ ਕਲਰ ਆਇਆ ਨਵਾਂ ਇਹ ਜੀ ਬਲੈਕ ਮਿਲ ਜੇਗਾ ਪਿਓਰ ਬਲੈਕ ਦੇਖੋ ਕਿੰਨੀ ਸੋਹਣੀ ਲੱਗਦੀ ਨਾਲ ਵਾਸ਼ਬੇਸ਼ਨ ਦੇਖੋ ਇੱਥੇ ਵੱਡਾ ਲੱਗਾ ਫਿਰ ਪੀਵੀਸੀ ਦੇ ਵੀ ਮਿਲ ਜਾਂਦੀ ਹੈ ਮਹਾਰਾਜਾ ਮ ਫਿਰ ਆ ਦੇਖੋ ਇਹ ਦੇਖੋ ਕਿੱਡੇ ਸੋਹਣੇ ਸੋਹਣੇ ਮਾਡਲ ਆਏ 골ਡਨ ਵਾਸ਼ ਵੇਸ਼ਨ ਦੇ ਨਾਲ ਫਿਰ ਇਹ ਚ ਵਰਸਾਚੀ ਸੀਰੀਜ਼ ਆ ਗਈ ਦੇਖੋ ਆ ਦੇਖੋ ਕਿੰਨੀ ਸੋਹਣੀਆਂ ਸੋਹਣੀਆਂ ਕੁਆਲਿਟੀ ਦੇਖੋ ਤੁਸੀਂ ਬੈਸਟ ਕੁਆਲਿਟੀ ਦੇਵਾਂਗੇ ਇਦਾਂ ਦਾ ਤੁਹਾਨੂੰ ਡਿਜ਼ਾਈਨ ਨਹੀਂ ਕਿਤੋਂ ਮਿਲਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਡਿਜ਼ਾਈਨ ਵੀ ਨਹੀਂ ਮਿਲਣਗੇ ਰੇਟ ਵੀ ਨਹੀਂ ਮਿਲਣਗੇ ਤੁਹਾਨੂੰ ਸੋ ਆਪ ਹੀ ਤੁਸੀਂ ਦੇਖੋ ਟੇਬਲ ਟੌਪ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਲਓ ਕਲਰ ਦੇ ਨਾਲ ਨਾਲ ਤੁਸੀਂ ਸਾਈਜ਼ ਚੈੱਕ ਕਰ ਲਓ ਜਿੱਦਾਂ ਦਾ ਸਾਈਜ਼ ਚਾਹੀਦਾ ਜਿੱਦਾਂ ਦਾ ਕਲਰ ਚਾਹੀਦਾ ਆ ਵੀ ਦੇਖੋ ਤੁਸੀਂ ਹਨਾ ਰਾਉਂਡ ਚਾਹੀਦਾ ਰਾਉਂਡ ਲੈ ਜਾਓ ਚੌਰਸ ਚ गोल्ड चाहिए दा गोल्ड ले जाओ सिल्वर चाहिए दा सिल्वर ले जाओ वाइट चाहिए दा वाइट ले जाओ मल्टी कलर चाहिए दा मल्टी कलर ले जाओ आज दाला ਤੁਸੀਂ ਡਿਜ਼ਾਈਨ ਲੈਣਾ ਇਦਾਂ ਲੈ ਲਓ ਆ ਵੀ ਦੇਖੋ ਨਾ ਬੜਾ ਸੋਹਣਾ ਤੁਹਾਨੂੰ ਫਾਈਵ ਸਟਾਰ ਚੀਜ਼ਾਂ ਆਪਾਂ ਦੇ ਰਹੇ ਆਂ ਇਧਰ ਵੀ ਤੁਸੀਂ ਚੈੱਕ ਕਰਾ ਦਿਓ ਇਸ ਤੋਂ ਇਲਾਵਾ ਆ ਵੀ ਆ ਦੇਖੋ ਨਾ ਮਹਾਰਾਜਾ ਟੱਚ ਦੇ ਵਿੱਚ ਆ ਵੀ ਬੈਨਟੀਆਂ ਇਧਰ ਦੇਖੋ वुडਨ ਚਾਹੀਦੀਆਂ ਤੁਹਾਨੂੰ ਬਲੈਕ ਚਾਹੀਦੀਆਂ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਹੈਗੀ ਆ ਬਿਲਕੁਲ ਆ ਰੱਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਦੇਖੋ ਮੈਟ ਸੀਰੀਜ਼ ਵੀ ਮਿਲ ਜੇਗੀ ਬਲੈਕ ਮੈਟ ਵਾਈਟ ਮੈਟ ਦੇਖੋ ਕਿੰਨੇ ਸੋਹਣੇ ਸੋਹਣੇ ਆ ਆ ਤੁਹਾਨੂੰ ਇਦਾਂ ਨਹੀਂ ਡਿਜ਼ਾਈਨ ਨਹੀਂ ਕਿਤੇ ਮਿਲਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਵੈਂਟੀ ਦੇ ਮਾਡਲ ਆਏ ਦੇਖੋ ਆ 16 ਇੰਚ ਜਿਹੇ ਹੋਰ ਮਾਡਲ ਲਿਆਂਦੇ ਦੇਖੋ ਛੋਟੇ ਸਾਈਜ਼ ਆ ਦੇਖੋ ਕਿੰਨੇ ਸੋਹਣੇ ਸੋਹਣੇ ਸਾਈਜ਼ ਆ ਦੇਖੋ ਇਹ ਜਗ੍ਹਾ ਘੱਟ ਐ ਬਲੈਕ ਵਾਸ਼ਬੈਸ਼ਨਾਂ ਵੀ ਮਿਲ ਜਾਣਗੇ ਸਾਰੇ ਡਿਜ਼ਾਈਨ ਅਵੇਲੇਬਲ ਨੇ ਆਪਣੇ ਕੋ ਆ ਦੇਖੋ ਜੀ ਅੱਜ ਨਵੀਂ ਸੀਰੀਜ਼ ਅਸੀਂ ਕੱਢੀ ਐ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਐ ਜਿਹੜਾ ਮਰਜ਼ੀ ਇਹਨਾਂ 'ਚੋਂ ਪਸੰਦ ਕਰ ਲੋ 8500 ਰੁਪਏ ਦਾ ਵਿੱਧ ਟੇਬਲ ਟੌਪ ਜਿਹੜਾ ਮਰਜ਼ੀ ਡਿਜ਼ਾਈਨ ਲੈ ਲੋ ਇਹਦੇ ਜੋ ਸਾਡੇ ਕੋ ਵਾਸ਼ਬੈਨ ਜਿੰਨੇ ਮਰਜ਼ੀ ਸਾਡੇ ਕੋਲ 100 ਸੈੱਟ ਲੈ ਜਾਓ ਇਹ ਤੁਹਾਨੂੰ ਅਸੀਂ 8500 ਦਾ ਦੇ ਰਹੇ ਆ ਬਾਜ਼ਾਰ 'ਚ 16000 17000 ਤੋਂ ਘੱਟ ਕਿਸੇ ਨੂੰ ਦੇਣਾ ਨਹੀਂ 8500 ਦੇ ਵਿੱਚ ਇਹਦੇ ਨਾਲ ਜਿਹੜਾ ਕਿ ਆ ਆ ਵੀ ਆਪਾਂ ਨਾਲ ਦਵਾਗੇ ਟੇਬਲ ਟੌਪ ਜਿਹੜਾ ਮਰਜ਼ੀ ਰੰਗ ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ ਹੁਣ ਤੁਸੀਂ ਦੇਖੋ ਕਿਚਨ ਦੇ ਵਿੱਚ ਤੁਸੀਂ ਲਗਾਉਨੇ ਆ ਆ ਦੇਖੋ ਕਿੰਨੇ ਸੋਹਣੇ ਸੋਹਣਿਆ ਤੁਹਾਨੂੰ ਆ ਗਏ ਹੈਗੇ ਹਨਾ 골ਡ ਦੇ ਵਿੱਚ ਲੈ ਜਾਓ ਇਹਨੂੰ ਤੁਸੀਂ ਦੇਖੋ ਤੁਹਾਡੇ ਘਰ 'ਚ ਪਤੀਲੇ ਹੋ ਗਏ ਹੋਰ ਗਲਾਸ ਹੋ ਗਏ ਆਪਣੀਆਂ ਪ੍ਰਾਤਾਂ ਹੋ ਗਈਆਂ ਜੋ ਵੀ ਸਮਾਨ ਤੁਸੀਂ ਕਰਦੇ ਹੋ ਇਹ ਚੋਂ ਕੱਢ ਕੇ ਜਿੰਦਾ ਨਾ ਤੁਹਾਨੂੰ ਚਾਹੀਦਾ ਤੁਸੀਂ ਇਨੂੰ ਖੋਲ ਕੇ ਆਪਣੇ ਵਰਤਨ ਮੰਨ ਸਕਦੇ ਆ ਦੇਖੋ ਸਾਰੇ ਸਾਡੇ ਕੋਲ ਬ੍ਰਾਂਡਡ ਮਿਲਣਗੇ ਐਡੀਵੇਅਰ ਕੰਪਨੀ ਦੇ 10 ਸਾਲ ਦੀ ਗਾਰੰਟੀ ਇਹਨਾਂ ਦੀ ਦੇਖੋ ਕਿੰਨੇ ਸੋਹਣੇ ਸੋਹਣੇ ਮਿਕਸਰ ਆ ਸ਼ਾਵਰ ਵਾਲੇ ਦੇਖੋ ਇਹਨੂੰ ਜਿੱਦਾਂ ਮਰਜੀ ਇੱਧਰ ਉੱਧਰ ਘੁਮਾਓ ਇਹ ਚ 골ਡਨ ਕਲਰ ਮਿਲ ਜਾਣਗੇ ਫਿਰ ਆਹ ਦੇਖੋ ਕਿੰਨੇ ਸੋਹਣੇ ਸੋਹਣੀ ਸੀਰੀਜ਼ ਆਈ ਹੈ ਤੇ ਸਿੰਕ ਦੇ ਭਾਜੀ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ ਛੋਟਾ ਸਾਈਜ਼ ਲੈਣਾ ਕਿਸੇ ਨੇ ਵੱਡਾ ਸਾਰੇ ਸਾਊਂਡ ਪ੍ਰੂਫ ਸਿੰਕ ਮਿਲਣਗੇ ਸਾਡੇ ਕੋਲ ਜਿੰਨੇ ਮਰਜ਼ੀ ਸਾਡੇ ਕੋਲ ਸਾਈ ਲੈ ਲਓ ਦੇਖੋ ਜਦੋਂ ਤੁਸੀਂ ਆਪਣੇ ਬਰਤਨ ਮਾਜਦੇ ਹੋ ਜਿੱਦਾਂ ਮਰਜ਼ੀ ਇਹਦੇ ਵਿੱਚ ਗਲਾਸ ਚਮਚੇ ਪਤਲੇ ਜੋ ਮਰਜ਼ੀ ਬੱਜੇ ਇਹਦੇ ਵਿੱਚ ਸਾਊਂਡ ਨਹੀਂ ਆਉਣੀ ਸਾਊਂਡ ਪ੍ਰੂਫ ਆ ਕੋਈ ਖੜਕਾ ਦੜਕਾ ਨਹੀਂ ਹੋਣਾ ਇਹਦੇ ਵਿੱਚ ਸਾਈਜ਼ ਬਲੈਕ ਕਲਰ ਆਇਆ ਦੇਖੋ ਕਿੰਨਾ ਸੋਹਣਾ ਸਾਈ ਸਾਰੇ ਅਵੇਲੇਬਲ ਆ ਚ ਇਹਨੂੰ ਸਿੰਗਲ ਚਾਹੀਦਾ ਸਿੰਗਲ ਮਿਲ ਜੇਗਾ ਡਬਲ ਚਾਹੀਦਾ ਡਬਲ ਵੀ ਮਿਲ ਜੇਗਾ ਸਰ ਆ ਵੀ ਬਣੋ ਆ ਵੀ ਬੜੇ ਸੋਹਣੇ ਲੱਗੇ ਹਨਾ ਦੇਖੋ ਝਰਨੇ ਵਾਲਾ ਪਾਣੀ ਲੈ ਜੋ ਇਹਦੇ ਵਿੱਚ ਵੀ ਬਲੈਕ ਰੋਜ਼ ਗੋਲ ਟੋਹਫੇ ਆ ਇਹ ਤੋਹਫੇ ਨਵੇਂ ਬਿਲਕੁਲ ਮਤਲਬ ਲੇਟੈਸਟ ਮਾਡਲ ਆਏ ਵਾਟਰਫਾਲ ਹੈਵੀ ਵਾਟਰਫਾਲ 골ਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਇਦਾਂ ਦੇ ਤੁਹਾਨੂੰ ਮਾਡਲ ਕਿਤੇ ਨਹੀਂ ਮਿਲਣੇ پورے ਸ਼ਹਿਰ 'ਚ ਨਾ ਮਤਲਬ ਬੜੇ ਜੈਨੂਨ ਪ੍ਰਾਈਸ ਆ ਹੀ ਰੱਖੇ ਹੋਏ ਦੇਖੋ ਆ ਵੀ ਬਹੁਤ ਸੋਹਣਿਆ ਆ ਆ ਦੇਖੋ ਪੀਕੋਕ ਮਾਡਲ ਆਇਆ ਨਵਾਂ ਕਿੰਨੇ ਸੋਹਣੇ ਇਹਦੇ ਨਾਲ ਬੇਸ ਕਪਲਿੰਗ ਸੇਮ ਕਲਰ ਦੀ ਅਵੇਲੇਬਲ ਹੈ ਤੁਸੀਂ ਰੋਸ ਗੋਲ ਨਾਲ ਰੋਸ ਗੋਲ ਲਾਓ ਤੁਸੀਂ ਬਲੈਕ ਨਾਲ ਆ ਦੇਖੋ ਵਾਈਟ ਨਾਲ ਵਾਈਟ ਲਾਓ ਸਾਰੇ ਇਹ ਆਪਣੇ ਆ ਦੇਖੋ ਕਿੰਨੇ ਸੋਹਣੇ ਸੋਹਣੇ ਝਰਨੇ ਵਾਲੇ ਫਿਰ ਆ ਦੇਖੋ ਵਾਸ਼ ਵੇਸ਼ਨ ਦੀ ਵੈਰਾਈਟੀ ਵਨ ਪੀਸ ਵਾਸ਼ ਵੇਸ਼ਨ ਤੁਹਾਨੂੰ ਅ ਅ ਬਲੈਕ ਕਲਰ ਲਓ ਦੇਖੋ ਇਹ ਬੜੇ ਸੋਹਣੇ ਸੋਹਣੇ ਕਲਰ ਆਏ 2500 ਰੁਪਏ ਦੇ ਹੈ ਤੁਹਾਨੂੰ ਮਾਰਕੀਟ ਚਾਰੇ ਆ ਦੋ ਘੜੀ ਨਹੀਂ ਮਿਲੇਗਾ ਟੇਬਲ ਟੌਪ ਦੇਖੋ ਜੀ ਡਿਸਪੈਂਸਰ ਆਏ ਸਾਡੇ ਕੋਲ ਨਵੀਂ ਸੀਰੀਜ਼ ਦੇਖੋ ਤੁਸੀਂ ਵੈਨਿਟੀ ਦੇ ਨਾਲ ਰੱਖ ਸਕਦੇ ਹੋ ਪੂਰਾ ਸੈੱਟ ਵੀ ਅਵੇਲੇਬਲ ਹੈ ਬਲੈਕ ਕਲਰ ਦਾ ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ ਇਹ ਵੈਨਿਟੀ ਦੇ ਨਾਲ ਰੱਖੇ ਜਾਂਦੇ ਆ ਤੁਸੀਂ ਜਿਹੜਾ ਮਰਜ਼ੀ ਸਾਡੇ ਕੋਲ ਇਹ ਡਸਟਬਿਨ ਸੈੱਟ ਹੈ ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ ਬਰਸ਼ ਹੋਲਡਰ ਹੈ ਦੇਖੋ ਇਹਨੇ ਸੋਹਣੇ ਸੋਹਣੇ ਪੀਸ ਆਏ ਆ ਸੀਟ ਦੇ ਨਾਲ ਇਹ ਤੁਸੀਂ ਬਾਥਰੂਮ ਚ ਪੂਰਾ ਸੈੱਟ ਮ ਉਸ ਵਾਰ ਸਾਡੇ ਕੋਲ ਬਾਸੈਸਰੀ ਦੇਖੋ ਸਾਰੀ ਅਵੇਲੇਬਲ ਹੈ ਪੇਪਰ ਹੋਲਡਰ ਲੈ ਲਓ ਆ ਦੇਖੋ ਕਿੰਨੇ ਸੋਹਣੇ ਮਾਡਲ ਹੈ ਡਿਸਪੈਂਸਰ ਦੇ ਮਾਡਲ ਇਹ ਦੇਖੋ ਫਾਰਮਲਡ ਡਿਸਪੈਂਸਰ ਆਇਆ ਨਵਾ ਆਹ ਹੈਂਡ ਜੈਟ ਦੀ ਬਹੁ ਵੈਰਾਈਟੀ ਸਾਡੇ ਕੋਲ ਦੇਖੋ ਰੋਜ਼ ਗੋਲਡ ਕਲਰ ਮਿਲ ਜੇਗਾ ਇਹ ਚ 골ਡਨ ਮਿਲ ਜੇਗਾ ਸਾਰੀ ਸਾਰੀ ਰੇਂਜ ਮਿਲ ਜੇਗੀ ਮਤਲਬ ਸਾਡੇ ਕੋਲ ਸਾਰੇ ਦੇਖੋ ਕਿਲੀਆਂ ਦੇ ਹੈਂਡ ਰੇਅਰ ਸਾਰੇ ਦੇਖੋ ਟੈਲੀਫੋਨ ਸ਼ਾਵਰ ਦੀ ਵੈਰਾਈਟੀ ਕਿੰਨੀ ਅਵੇਲੇਬਲ ਆ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਓਵਰਹੈਡ ਸ਼ਾਵਰ ਓਵਰਹੈਡ ਸ਼ਾਵਰ ਜੀ 750 ਰੁਪਏ ਦੇ ਰਾਂਗੇ ਜਿੰਨੇ ਟੋਟਾ ਸਾਈ ਲੈ ਲੋ 450 ਦਾ ਹੈਂਡ ਸ਼ਾਵਰ 1150 ਸਾਰੇ ਅਲਗ-ਅਲਗ ਰੇਂਜ ਮਿਲ ਜੇਗੀ ਬਾਥ ਸੈਸਰੀ ਦੇਖੋ ਕਿੰਨੀ ਵੈਰਾਈਟੀ ਹੈ ਬਲੈਕ ਕਲਰ ਰੋਜ਼ ਗੋਲਡ ਕਲਰ ਹੈ ਗੋਲਡ ਕਲਰ ਟਾਵਲ ਰੈਕ ਆ ਦੇਖੋ ਕਿੰਨੀ ਵੈਰਾਈਟੀ ਸਿਲਵਰ ਦੇਖੋ ਕਿੰਨੇ ਮਾਡਲ ਆਏ ਨਵੇਂ-ਨਵੇਂ ਸਾਰੇ ਦੇਖੋ ਗਾਰੰਟੀ ਹੈ ਮਤਲਬ ਕੰਪਨੀ ਦੇ ਸਾਰੇ ਇੱਥੇ ਗਲਾਸ ਟ੍ਰੇ ਦੀ ਕਿੰਨੀ ਵੈਰਾਈਟੀ ਦੇਖੋ ਆਪਣੇ ਕੋਲ ਕਾਰਨਰ ਦੀ ਵੈਰਾਈਟੀ ਦੇਖੋ ਕਿੰਨੀ ਹੈ ਆਪਣੇ ਕੋਲ ਸਾਰੇ ਅਨਬ੍ਰੇਕੇਬਲ ਗਾਰਨਰ ਮਿਲ ਜੇਗਾ ਆ ਦੇਖੋ 200 ਰੁਪਏ ਦਾ ਸਿਰਫ ਗਾਰਨਰ ਆਵੇਂ ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ 3 ਪੀਸ ਵਾਲਾ अनब्रेकेबल भाई जी आ मेनू जरूर दसो <laughs> मैं इंग्लैंड जी जाना उथे किचन ਦੇ ਵਿੱਚ ਲੱਗੇ ਦੇ ਦੇ ਵੀ ਇਹਦਾ ਬਹੁਤ ਸਾਰੇ ਮਲਟੀ ਆਪਸ਼ਨ ਹੈ ਜਿਹੜੀ વોਟਰਫਾਲ ਵਾਲਾ ਸਿੰਕ ਆਇਆ ਨਵਾਂ ਬਹੁਤ ਹੀ ਜ਼ਬਰਦਸ ਇੱਜ ਸਾਬਣ ਲੱਗਦਾ ਐ ਇੱਥੋਂ ਟੂਟੀ ਨਿਕਲਦੀ ਬਾਹਰ ਇੱਜ ਵੱਡਾ ਸਾਈ ਵੀ ਮਿਲ ਜੇਗਾ ਇੱਥੋਂ ਪਾਣੀ ਆਨ ਆਫ ਹੁੰਦਾ ਦੇਖੋ ਕਿੰਨੀ ਪਿਆਰੀ ਚੀਜ਼ ਆਈ ਐ ਇੱਥੋਂ ਛਰਨੇ ਵਾਲਾ ਪਾਣੀ ਆਂਦਾ ਤੁਸੀਂ ਇਹਦੇ ਵਿੱਚ ਆਪਣੇ ਕਿੰਨਾ ਫਰੂਟ ਵਗੈਰਾ ਧੋ ਸਕਦੇ ਹੋ ਸਬਜ਼ੀਆਂ ਧੋ ਸਕਦੇ ਹੋ ਆਰੋ ਦਾ ਪਾਣੀ ਆਂਦਾ ਜੇ ਦੇਖੋ ਸਿਆਰੋ ਇੱਥੇ ਗਲਾਸ ਧੋ ਸਕਦੇ ਹੋ ਤੁਸੀਂ ਪ੍ਰੈਸ ਕਰਕੇ ਬਹੁਤ اچھی ਕੁਆਲਿਟੀ ਇਹ ਹੈ ਬਲੈਕ ਕਲਰ ਚ ਸਾਊਂਡ ਪ੍ਰੂਫ ਹੈ ਕੋਈ ਭਾਂਡੇ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ ਸਿੰਗਲ ਲੀਵਰ ਮਿਕਸਰ ਹੈ ਜੀ ਦੇਖੋ ਐਡੀਵੇਅਰ ਕੰਪਨੀ 10 ਸਾਲ ਦੀ ਗਾਰੰਟੀ ਹੈ ਇਹਨਾਂ ਦੀ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਤੁਹਾਨੂੰ ਆ 1600 ਰੁਪਏ ਦਾ ਮਿਲ ਜੇਗਾ ਉਤਪਾ 1800 ਕੋਈ 2400 ਕੋਈ 3200 ਅਲੱਗ-ਅਲੱਗ ਰੇਂਜ ਹੈ ਡਬਲ ਬਣੀ ਹੈ ਨਾ ਜੀ ਲੌਂਗ ਸਾਈਜ਼ ਵੀ ਹੈਗੀ ਹੈ ਸਿਲਵਰ ਚ ਵਾਟਰਫਾਲ ਵੀ ਮਿਲ ਜੇਗਾ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਚ ਉਹਦੇ ਨਾਲ ਦੇਖੋ ਵਾਸ਼ਬੈਸ਼ਨ ਦੇ ਆ ਦੇਖੋ 2500 ਰੁਪਏ ਦਾ ਸਿਰਫ ਜਿਹ 2500 ਰੁਪਏ ਦੇ ਜਿਹੜਾ ਮਰਜ਼ੀ ਲੈ ਜਾਓ। ਸਲਾਜੀ ਆਫਰ ਸਿਰਫ 10-12 ਦਿਨ ਦੀ ਆ। ਇੱਥੇ ਆਜੋ 50000 ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਮਿਲਣੀ ਆ। ਜੇ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰੋਗੇ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦੇਣੀ ਆ। ਉਸ ਦੇ ਨਾਲ ਤੁਹਾਨੂੰ ਆਹ ਦੇਖੋ వాటర్ ਫਿਲਟਰ ਆਰਓ ਚਾਹੇ ਇਹ ਫ੍ਰੀ ਲੈ ਜਾਓ, ਚਾਹੇ ਤੁਸੀਂ ਲੈ ਜਾਓ ਗੀਜ਼ਰ ਫ੍ਰੀ। ਇਹਨਾਂ ਦੋਨਾਂ 'ਚੋਂ ਇੱਕ ਆਈਟਮ ਤੁਹਾਨੂੰ ਬਿਲਕੁਲ ਫ੍ਰੀ ਦਿੱਤੀ ਜਾਣੀ ਆ। ਇਹ ਆਫਰ ਸਿਰਫ ਦੱਸ ਦਿੰਦੀ ਆ। ਛੇਤੀ ਪਹੁੰਚੋ ਸਾਰਾ ਸਟਾਕ ਕਲੀਅਰ ਕਰ ਜਾਣਾ। ਕੋਡੀਆਂ ਦੇ ਪਾ ਸਮਾਨ ਤੁਹਾਨੂੰ ਆਪੋ ਦੇ ਦੇਣਾ ਹੈਗਾ ਸੋ ਭਾਈ ਜੀ ਇਹ ਸਾਰਾ ਕੁਝ ਹੋ ਗਿਆ ਨਾ ਜਿਹੜੇ ਸਾਡੇ ਦਰਸ਼ਕ ਬਾਹਰ ਦੀਆਂ ਕੰਟਰੀਜ਼ ਵਿੱਚ ਬੈਠੇ ਤੁਹਾਨੂੰ ਦੇਖ ਰਹੇ ਆ ਕਿਸੇ ਦੀ ਕੋਠੀ ਬਣ ਰਹੀ ਕਿਹਦਾ ਘਰ ਬਣ ਰਿਹਾ ਉਹਨੇ ਰਿਸ਼ਤੇਦਾਰੀਆਂ ਇੱਥੇ ਨਹੀਂ ਹੈਗੀਆਂ ਜਾਂ ਕੋਈ ਉਹਨਾਂ ਦੀ سپورਟ ਨਹੀਂ ਹੈਗਾ ਉਹ ਕਿੱਦਾਂ ਸ਼ਾਪਿੰਗ ਕਰ ਸਕਦੇ ਆ ਤੁਸੀਂ ਕਿੱਦਾਂ ਗਾਈਡ ਕਰਦੇ ਹੋ ਜੇ ਉਹਨਾਂ ਨੇ ਸਮਾਨ ਖੇਡਣਾ ਤੇ ਉਹਨਾਂ ਨੂੰ ਕੀ ਕਰਨਾ ਪਊਗਾ ਬਿਲਕੁਲ ਭਾਈ ਜੀ ਦੇਖੋ ਸਾਡੇ ਕੋ ਸਾਨੂੰ ਫੋਨ ਕਰੋ WhatsApp ਨੰਬਰ ਤੇ ਕਾਲਿੰਗ ਕਰੋ ਜਿੱਦਾਂ ਮਰਜੀ ਵੀਡੀਓ ਕਾਲ ਦੇ ਅਸੀਂ ਸਿਲੇਕਟ ਕਰਾ ਲਈਦਾ ਸਾਰਿਆਂ ਨੂੰ ਤੁਸੀਂ ਕੀ ਕਰਨਾ ਪਲੰਬਰ ਕੋ ਸਮਾਨ ਲਖਾਣਾ ਸਿਰਫ ਤਾਨੂੰ ਵਟਸਐਪ ਕਰ ਦੇਣਾ ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ ਤੁਹਾਨੂੰ ਸਹੀ ਲੱਗਦੇ ਪ੍ਰਾਈਸ ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾਵਾਂਗੇ ਸਾਰਾ ਪਲੇ ਟੂ Z ਸਾਰੀ ਕੱਲੀ ਕੱਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ ਸਿੰਪਲ ਜਿਹਾ ਕੰਮ ਹੈ ਜੀ ਟੁੱਟਣ ਭੱਜਣ ਤੱਕ ਦੀ ਗਾਰੰਟੀ ਲੈਣੇ ਤੁਸੀਂ ਸਾਡੀ ਗਾਰੰਟੀ ਹੈ ਜੀ ਉੱਥੇ ਤੱਕ ਉਸ ਤੋਂ ਬਾਅਦ ਪਲੰਬਰ ਦੀ ਜ਼ਿੰਮੇਵਾਰੀ ਅਸੀਂ ਘਰ ਤੱਕ ਗਾਰੰਟੀ ਦਵਾਵੇਂ ਦੇਖੋ ਜੀ ਸਭ ਤੋਂ ਵੱਡਾ ਫਾਇਦਾ ਸਾਡਾ ਹੋ ਰਿਹਾ ਤੁਸੀਂ ਘਰ ਬੈਠੇ ਬਰਲੀ ਕਿਸੇ ਕੰਟਰੀ ਚ ਆਨਲਾਈਨ ਸ਼ਾਪਿੰਗ ਕਰ ਸਕਦੇ ਆ ਹੁਣ ਭੂਆ ਫੁੱਫੜ ਚਾਚੇ ਭਤੀਜੇ ਭਾਣਜੀ ਭਾਣ ਭਤੀਜੀ ਦੀ ਮਿਹਨਤ ਕੰਦੀ ਲੋਣ ਨਹੀਂ ਵੀ ਜਾਓ ਦੁਕਾਨ ਤੇ ਜੀ ਕਰੋ ਜੀ ਕੋਈ ਕੁੰਡੀ ਲਾਉਂਦਾ ਕੋਈ ਨਹੀਂ ਲਾਉਂਦਾ ਹੁਣ ਟੈਂਟਾ ਹੀ ਖਤਮ ਕਰਦਾ ਤੁਸੀਂ ਸਿੱਧਾ ਦੁਕਾਨਦਾਰ ਦੇ ਓਨਰ ਨਾਲ ਗੱਲ ਕਰ ਸਕਦੇ ਆ ਆਪਣਾ ਜਿਹੜਾ ਸਮਾਨ ਆ ਤੁਸੀਂ ਉਹਦਾ ਇਹਦਾ ਐਸਟੀਮੇਟ ਤੁਸੀਂ ਮਗਾ ਸਕਦੇ ਆ ਐਸਟੀਮੇਟ ਮਗਾਉਣ ਤੋਂ ਬਾਅਦ ਤੁਹਾਡੇ ਘਰ ਸਮਾਨ ਪਹੁੰਚਾਇਆ ਦਿੱਤਾ ਜਾਣਾ ਆ ਸਮਾਨ ਟੁੱਟਣ ਤੱਕ ਦੀ ਘਰ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ ਤੁਸੀਂ ਆਨਲਾਈਨ ਇਹਨਾਂ ਨੂੰ ਪੇਮੈਂਟ ਕਰ ਦਿਓ ਸਾਰਾ ਸਮਾਨ ਤੁਹਾਡੇ ਘਰ ਪਹੁੰਚਾ ਦੇਣਾ 50 ਹਜ਼ਾਰ ਦੀ ਸ਼ਾਪਿੰਗ ਜੇ ਕਰ ਲੂਗੇ ਤਾਂ ਤੁਹਾਨੂੰ ਗੱਡੀ ਦਾ ਖਰਚਾ ਵੀ ਨਹੀਂ ਦੇਣਾ ਪੈਣਾ ਉਹ ਵੀ ਬਿਲਕੁਲ ਫ੍ਰੀ ਇਹ ਖਰਚਾ ਇਹਨਾਂ ਦੀ ਕੰਪਨੀ ਦਵੇਗੀ ਦੇਖੋ ਜੀ ਜਿੱਦਾਂ LED ਮਿਰਰ ਆਏ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਦੇਖੋ ਇੱਥੇ ਤਿੰਨ ਲਾਈਟਾਂ ਚਲਦੀਆਂ ਓਵਲ ਸੀਰੀਜ਼ ਮਿਲ ਜੇਗੀ ਤੁਹਾਨੂੰ 2800 ਰੁਪਏ ਦਾ ਦੇਵਾਂਗੇ 24 30 26 ਵੱਡਾ ਦਾਈ ਵਧੀਆ ਕੰਪਨੀ ਦੇ ਦੇਖੋ ਸਕੇਅਰ ਮਾਡਲ ਮਿਲ ਜੇਗਾ ਇਹ ਸਿਰਫ 2500 ਰੁਪਏ ਦਾ ਦੇਖੋ 2 बाई 2 ਦਾ ਰਾਉਂਡ ਮਿਲ ਜੇਗਾ ਛੋਟਾ ਸਾਈ ਲੈ ਲਓ 1500 ਰੁਪਏ ਦਾ ਸਿਰਫ ਆਫਰ ਲੱਗੀ ਹੋਈ ਹੈ ਜੀ 10 ਦਿਨ ਇਹ ਚ ਵੱਡਾ ਸਾਈ ਮਿਲ ਜੇਗਾ 24 30 ਉਹ ਵੀ ਸਾਡੇ ਕੋਲ ਅਵੇਲੇਬਲ ਆ ਚਲੋ ਜੀ ਤੁਸੀਂ ਛੇਤੀ ਛੇਤੀ ਆ ਜਾਓ ਬਹੁਤ ਸੋਹਣਾ ਲੈਗਜ਼ੀ ਸਮਾਨ ਤਾਂ ਹੁਣ ਦਿਖਾਤਾ ਤੁਸੀਂ ਖੁਸ਼ ਹੋਣਿਆ ਸਾਡੇ ਕੋਲ ਖਾਸ ਤੌਰ ਤੇ ਪੰਜਾਬ ਸਾਰਾ ਆ ਰਿਹਾ ਆ ਹਰਿਆਣਾ ਆ ਰਿਹਾ ਆ ਰਾਜਸਥਾਨ ਖਾਸ ਤੌਰ ਤੇ ਜੰਮੂ ਕਸ਼ਮੀਰ ਹਿਮਾਚਲ ਪ੍ਰਦੇਸ਼ ਇੱਥੋਂ ਲੋਕ ਬਹੁਤ ਦੂਰੋਂ ਦੂਰ ਆ ਰਿਹਾ ਕਿਉਂਕਿ ਉੱਥੇ ਬਹੁਤ ਜ਼ਿਆਦਾ ਲੁੱਟਿਆ ਜਿਹੜਾ ਅਸੀਂ 50000 ਦਾ ਸਮਾਨ ਦਿੰਦੇ ਆ ਬਾਜ਼ਾਰ 'ਚ ਤੁਸੀਂ ਬਾਹਰ ਨਹੀਂ ਸਟੇਟਾਂ ਜਾ ਕੇ 2 ਲੱਖ ਰੁਪਏ ਦਾ ਲੈਨੇ ਹੋ ਕਿਉਂਕਿ ਸਾਡੇ ਕੋਲ ਵੈਰਾਈਟੀ ਬੜੀ ਟੌਪ ਦੀ ਹੈਗੀ ਆ ਪੰਜਾਬ ਦੇ ਲੋਕਾਂ ਨੂੰ ਤਾਂ ਵੈਸੇ ਸਹ ਸਿਰਫ 50000 ਰੁਪਏ ਦਾ ਸਾਮਾਨ ਖਰੀਦੋ ਪੈਂਡ ਜਿਹੜਾ ਮਰਜੀ ਸ਼ਹਿਰ ਤੁਹਾਡਾ ਜਿਹੜਾ ਮਰਜੀ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਤੀ ਆ ਸਾਮਾਨ ਟੁੱਟਣ ਭੱਜਣ ਤੱਕ ਦੀ ਗਰੰਟੀ ਵੀ ਤੁਹਾਨੂੰ ਦੇਤੀ ਆ ਇਸ ਤੋਂ ਇਲਾਵਾ ਤੁਸੀਂ 40000 ਰੁਪਏ ਲੈ ਕੇ ਆਉਣਾ ਤੁਹਾਡੇ ਘਰ ਦੇ ਦੋ ਬਾਥਰੂਮ ਤੇ ਇੱਕ ਰਸੋਈ ਉਹ ਵੀ ਬਿਲਕੁਲ ਤਿਆਰ ਕਰ ਦਿਆਂਗੇ ਪਰ ਟਾਈਲਾਂ ਤੋਂ ਬਾਅਦ ਵਾਲਾ ਸਾਮਾਨ ਸੀ ਤੁਹਾਨੂੰ ਦੇ ਦੇਵਾਂਗੇ ਸੋ ਛੇਤੀ ਆਜੋ ਕੋਈ ਜਾਣਕਾਰੀ ਲੈਣੀ ਆ ਕੋਈ ਮਨ 'ਚ ਸਵਾਲ ਹੈਗਾ ਆ ਨੰਬਰ ਸਕਰੀਨ ਤੇ ਆ ਤੇ ਇੱਥੇ ਤੁਸੀਂ ਫੋਨ ਕਰ ਸਕਦੇ ਆਂ ਤੇ ਆਪਣੇ ਜਿਹੜੀ ਕੋਈ ਵੀ ਸਵਾਲ ਹੋਵੇ ਜਵਾਬ ਤੁਸੀਂ ਲੈ ਸਕਦੇ ਆ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤਗੜ ਸਾਹ ਟੀਵੀ ਜਲੰਧਰ